ਸ਼ਰਧ ਵਿਰੁੱਧ ਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਵਾਕਵਾਖਾ थानाਵਾਂ ਵੱਲੋਂ ਹਿਰੋਇਨ ਦਾ ਤੰδα ਕਰਨ ਵਾਲੇ ਕਮਰਸ਼ੀਅਲ ਮਿqdaਦ ਵਿੱਚ ਹਿਰੋਇਨ ਅਤੇ ਡਰਗ ਮਨੀ ਤੇ ਨਜਾਇਜ਼ ਹਥਿਆਰ ਸਮੇਤ 10 ਦੋਸ਼ੀਆਂ ਨੂੰ ਕਾਬੂ ਕੀਤਾ। ਵਾਕਵਾਖਾ 8 ਮੁਕਾਦਮਿਆਂ ਵਿੱਚ 1 ਕਿਲੋ 429 ਗ੍ਰਾਮ ਹਿਰੋਇਨ, 91700 ਰੁਪਏ ਡਰਗ ਮਨੀ, ਇੱਕ ਪਿਸਟਲ ਅਤੇ ਦੋ ਲਗਜ਼ਰੀ ਗੱਡੀਆਂ ਪ੍ਰਾਪਤ ਕੀਤੀਆਂ ਗਈਆਂ। ਇਸ ਸੰਬੰਧੀ ਡੀਸੀਪੀ ਲੌਂਗ ਆਰਡਰ ਆਲਮ ਵਿਜੇ ਸਿੰਘ ਨੇ ਜਾਣਕਾਰੀ ਸਾਂਝੀ ਕੀਤੀ। ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਪੁੱਲੜਾ ਸਾਹਿਬ ਉਨਾ ਵੀ ਅਗਗਾ ਮਸਰ ਪਿਛਲੇ 24 ਘੰਟਿਆਂ ਚ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਨੇ ਅ 8 ਮੁਕਦਮੇ ਦਰਜ ਕੀਤੇ ਐ ਐਨਡੀਪੀਐਸ ਦੇ ਤੇ 8 ਮੁਕਦਮਿਆਂ ਚ ਅਸੀਂ 10 ਅਕਿਊਜ਼ਰੈਸ ਕੀਤੇ ਐ ਤੇ ਉਹਦੇ ਚ ਅਸੀਂ 1 ਕਿਲੋ 429 ਗ੍ਰਾਮ ਹੀਰਾਂ ਰਿਕਵਰ ਕੀਤੀ ਐ 91700 ਰੁਪਏ ਡਰਗ ਮਨੀ ਰਿਕਵਰ ਕੀਤੀ ਐ ਤੇ ਉਹਦੇ ਨਾਲ ਨਾਲ ਇੱਕ ਬਿਸਟਰ ਤੇ ਦੋ ਲਕਸ਼ਰੀ ਕਾਰ ਜਿਹੜੇ ਅਸੀਂ ਮੁਕਦਮੇ ਦਰਜ ਕੀਤੇ ਉਹ ਵਕਫਾ ਖਾਣੇ ਆਸ ਕੀਤੇ ਐ ਪਹਿਲਾ ਨੰਬਰ ਮੁਕੱਦਮਾ ਹੈਗਾ ਐਫ ਆਈ ਆ ਨੰਬਰ 16 ਤੇ ਐਨ ਡੀ ਪੀ ਐਸ ਐਕਟ ਲਾਇਆ ਜੀ ਅਸੀਂ ਉਹਦੇ ਤੇ ਅਕਿਊਜ਼ਡ ਹੈ ਜੱਤ ਸਿੰਘ ਉਤੋਂ ਅਸੀਂ 266 ਗ੍ਰਾਮ ਹੀਰੋਇਨ ਕਵਰ ਕੀਤੀ ਹੈ ਤੇ 41000 ਰੁਪਏ ਡਰਗ ਮਨੀ ਰਿਕਵਰ ਕੀਤੀ ਹੈ ਨੰਬਰ 2 ਮੁਕੱਦਮਾ ਹੈਗਾ ਪੀ ਐਸ 8 ਟੀਮਾਂ ਦਾ ਐਫ ਆਈ ਆ ਨੰਬਰ 35 ਤੇ ਉਹਦੇ ਚ ਅਸੀਂ ਅਕਿਊਜ਼ਡ ਰੈਸ ਕੀਤਾ ਹਰਦੇਵਾਲ ਸਿੰਘ son of ਤੀਰਤਰਾਮ ਉਤੋਂ ਅਸੀਂ 258 ਗ੍ਰਾਮ ਹੀਰੋਇਨ ਰਿਕਵਰ ਕੀਤੀ ਹੈ ਇਹਨੂੰ ਅਸੀਂ ਭਦਰਕਾਲੀ ਟੈਂਪਲ ਦੇ ਲਾਗੇ ਹਾਂ ਅਰੈਸ ਕੀਤਾ ਜੀ ਤੀਸਰਾ ਤੀਸਰੀ ਐਫਆਈਆਰ ਹੈਗੀ ਹੈ 52 ਨੰਬਰ 232025 ਦੀ ਪੀਐਸਐ ਸਲਾਮਾਬਾਦ ਅੰਮ੍ਰਿਤਸਰ ਇਹਦੇ ਚ ਅਸੀਂ ਅਕਿਊਜ਼ ਰੈਸ ਕੀਤਾ ਕਰਨ ਅਲਾਈਸ ਕਰਨ ਕਮਾਂਡੋ ਰਿਕਵਰੀ ਅਸੀਂ ਕੀਤੀ ਹੈ 255 ਗ੍ਰਾਮ ਹੀਰੋਇਨ ਤੇ 2200 ਰੁਪਏ ਡਰਗ ਮਨੀ ਤੇ ਇਹਨੂੰ ਪੁਰਾਣਾ ਬੰਦ ਗੋਦਾਮ ਵਿਲੇਜ ਤੋਂ ਅਰੈਸ ਕੀਤਾ ਜੀ ਚੌਥੀ ਸਾਡੀ ਐਫਆਈਆਰ ਨੰਬਰ ਹੈਗੀ ਹੈ 753 ਨੰਬਰ ਪੀਐਸਐ ਸਲਾਮਾਬਾਦ ਦੀ ਤੇ ਇਹਦੇ ਚ ਅਸੀਂ ਇੱਕ ਯੂਜ਼ਰ ਅਰੇਸਟ ਕੀਤਾ ਅਜੇ ਅਲਾਈਸ ਲਾਲੀ ਇੱਥੋਂ ਅਸੀਂ ਰਿਕਵਰੀ ਕੀਤੀ ਹੈ 20 ਗ੍ਰਾਮ ਹਿਰੋਇਨ ਤੇ 44000 ਰੁਪਏ ਡਰਗ ਮਨੀ ਇਹਨੂੰ ਅਸੀਂ ਕੋਟ ਖਾਲਸਾ ਏਰੀਆ ਤੋਂ ਅਰੇਸਟ ਕੀਤਾ 5 ਨੰਬਰ ਐਫ ਆਈ ਆਰ ਸਾਡੀ ਹੈਗੀ ਹੈ ਐਫ ਆਈ ਆਰ ਨੰਬਰ 21 ਪੀਐਸ ਅਧਰਮਗਸਰਤੀ ਇਹਦੇ ਚ ਅਸੀਂ 265 ਗ੍ਰਾਮ ਹਿਰੋਇਨ ਤੇ 4500 ਰੁਪਏ ਡਰਗ ਮਨੀ ਰਿਕਵਰ ਕੀਤੀ ਹੈ ਜੀ ਇਹਦਾ ਇੱਕ ਯੂਜ਼ਰ ਨਾਮ ਹੈ ਸੁਖਵਿੰਦਰ ਸਿੰਘ son of ਦਲਬੀਰ ਸਿੰਘ 6ਵੀਂ ਸਾਡੀ FIR -E ਨੰਬਰ 21 ਹੈ ਜੀ 232025 PS ਕੰਟੋਨਮੈਂਟ ਅੰਮ੍ਰਿਤਸਰ ਇਧਰ ਚ ਅਸੀਂ ਇੱਕ ਉਸ ਦੋ ਅਰੈਸਟ ਕੀਤੇ ਸਰਜੀਤ ਸਿੰਘ son of ਜਸਵੀਰ ਸਿੰਘ ਤੇ ਗੁਰਪ੍ਰੀਤ ਸਿੰਘ ਅਲਾਈਸ ਗੋਰਾ ਰਿਕਵਰੀ ਅਸੀਂ ਇਹਨਾਂ ਤੋਂ ਕੀਤੀ ਹੈ ਜੀ 100 ਗ੍ਰਾਮ ਹਿਰੋਇਨ ਤੇ ਇਹਨਾਂ ਨੂੰ ਮਾਲ ਬਾਈਪਾਸ ਤੇ ਲਾਗੇ ਅਸੀਂ ਵੈਸ ਕੀਤਾ 17 ਸਾਡਾ FIR ਨੰਬਰ 18 PS ਮੋਕੰਪੂਰਾ ਦੀ ਹੈਗੀ ਜੀ ਇਧਰ ਚ ਅਸੀਂ ਬੱਬਲਜੀਤ ਸਿੰਘ ਅਲਾਈਸ ਮੱਟੀ ਨੂੰ ਅਰੈਸਟ ਕੀਤਾ ਤੇ ਤੋਂ ਅਸੀਂ 265 ਗ੍ਰਾਮ ਇਹ ਰੋਣ ਕਬਰ ਕੀਤੀ ਹੈ ਨੋਸੀ ਗੋਲਡਨ ਐਵੇਨਿਊ ਤੇ ਲਾਗਿਓ ਰੈਸਟ ਕੀਤਾ ਤੇ ਅਠਵੀ ਸਾਡੀ ਹੈਗੀ ਹੈ ਐਫ ਆਈ ਆ ਨੰਬਰ 32 ਤੇ ਇਹਦੇ ਚ ਅਸੀਂ ਇਹ ਆਮਜ਼ਕ 2527548 ਆਮਜ਼ਕ ਲਾਇਆ ਇਹ ਵਿੱਚ ਸਾਨੂੰ ਇੱਕ ਕਿਸਲ ਬੱਤੀ ਬੋਰ ਦਾ ਤੇ ਤਿੰਨ ਰਾਉਂਡ ਤੇ ਇੱਕ ਵਾਹਕਲ ਮਹਿੰਦਰਾ ਸਪੋਰਟੋ ਉਹ ਅਸੀਂ ਰਿਕਵਰ ਕੀ ਪੀਏ ਤੇ ਇਹਨਾਂ ਨੂੰ ਹੌਲਗੇਟ ਜੌਂਕ ਤੇ ਲਾਗਿਓ ਰੈਸਟ ਕੀਤਾ ਜਦੋਂ ਅਸੀਂ ਰੂਟੀਨ ਦੀ ਨਾਕਾਬੰਦੀ ਕਰਦੇ ਹਾਂ ਤੇ ਇਹਦੇ ਨਾਲ ਦਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜਿਹੜੇ ਅਸੀਂ 10 Qs ਰਿਸਰਚ ਕੀਤੇ ਹੈ ਇਹਨਾਂ ਨੂੰ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਰਿਮਾਂਡ ਲੈ ਕੇ ਜੋ ਵੀ ਅਸੀਂ ਸਾਨੂੰ ਮਿਲੇਗਾ ਇਹਨਾਂ ਦੀ ਫਾਰਵਰਡ ਤੇ ਬੈਕਵਰਡ ਲਿੰਗੇਜਸ ਐਕਸਪਲੋਰ ਕਰਕੇ ਉਸ ਜੀਅ ਤੋੜੇ ਤੱਕ ਪਹੁੰਚਾਣਾ ਹੈ